Guru ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Sikh Chapter, ਜਿਸ ਤੇ ਪੇਸ਼ ਕੀਤਾ ਜਾ ਰਿਹਾ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ ਇਤਿਹਾਸ। ਅੱਜ ਦੇ ਅਧਿਆਇ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਕਰਾਂਗੇ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਵੱਲੇ ਦੀ ਧਰਤੀ ਤੋਂ ਚੱਲਦੇ ਨੇ, ਜਿੱਥੇ ਮਾਤਾ ਹਰਿਹਾਂ ਜੀ, ਜਾਂ ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਮਾਤਾ ਹਰੋ ਜੀ ਦੇ ਨਾਮ ਨਾਲ ਵੀ ਯਾਦ ਕੀਤਾ ਜਾਂਦਾ ਹੈ। ਕੁਝ ਇਤਿਹਾਸਕਾਰਾਂ ਮੁਤਾਬਕ ਗੁਰੂ ਪਾਤਸ਼ਾਹ ਜੀ ਇੱਥੇ 3 ਦਿਨ ਰਹੇ ਨੇ ਤੇ ਕੁਝ ਇਤਿਹਾਸਕਾਰਾਂ ਦੇ ਮੁਤਾਬਕ ਗੁਰੂ ਪਾਤਸ਼ਾਹ ਜੀ ਇੱਥੇ 17 ਕੁ ਦਿਨ ਰਹੇ ਨੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਵੱਲੇ ਦੀ ਧਰਤੀ ਨੂੰ ਭਾਗ ਲਾ ਕੇ ਹੁਣ ਚੱਲ ਪਏ ਨੇ ਪਿੰਡ ਘੁੱਕੇ ਵਾਲੀ, ਜਿਹਨੂੰ ਅੱਜ ਕੱਲ੍ਹ Guru ka bagh ਵੀ ਕਿਹਾ ਜਾਂਦਾ ਹੈ। ਤੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਿਸ ਪਿੰਡ ਘੁੱਕੇ ਵਾਲੀ ਦੇ ਵਿੱਚ ਪਹੁੰਚੇ ਨੇ, ਗੁਰੂ ਸਾਹਿਬ ਜੀ ਤੋਂ ਪਹਿਲਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਵੀ ਆਏ ਸਨ। ਸੋ ਗੁਰੂ ਸਵਾਰਿਓ, ਜਿਹੜਾ ਪਿੰਡ ਘੁੱਕੇ ਵਾਲੀ ਹੈ, ਉਹ ਵੱਲੇ ਤੋਂ ਕੋਈ 30 ਕੁ ਕਿਲੋਮੀਟਰ ਦੂਰ ਹੈ ਤੇ ਇਹ ਪਿੰਡ Amritsar ਤੋਂ ਅਜਨਾਲਾ ਰੋਡ ਦੇ ਉੱਪਰ ਪੈਂਦਾ ਹੈ। ਬਿਲਕੁਲ ਨੇੜੇ ਕੁੱਕੜਾਂ ਵਾਲੀ ਤੇ ਫਤਿਹਗੜ੍ਹ ਚੂੜੀਆਂ, ਇਹ ਦੋ ਇਲਾਕੇ ਬਿਲਕੁਲ ਇਸ ਦੇ ਨੇੜੇ ਪੈਂਦੇ ਨੇ। ਸੋ ਗੁਰੂ ਸਾਹਿਬ ਜੀ ਘੁੱਕੇ ਵਾਲੀ ਜਦੋਂ ਪਹੁੰਚੇ ਨੇ ਤਾਂ ਬਹੁਤ ਸਾਰੀਆਂ ਸੰਗਤਾਂ ਇੱਥੇ ਵੀ ਨਾਮ ਬਾਣੀ ਦੇ ਨਾਲ ਜੋੜਿਆ ਹੈ ਪਾਤਸ਼ਾਹ ਨੇ। ਦੂਰੋਂ ਦੂਰੋਂ ਜਿੱਥੋਂ ਜਿੱਥੋਂ ਵੀ ਪਤਾ ਲੱਗਦਾ ਹੈ, ਸੰਗਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਪਹੁੰਚਦੀਆਂ ਹਨ, ਬੇਅੰਤ ਮਾਇਆ ਭੇਟ ਕਰਦੀਆਂ ਹਨ, ਨਾਮ ਬਾਣੀ ਦੇ ਲਾਹੇ ਪ੍ਰਾਪਤ ਕਰਦੀਆਂ ਹਨ। ਸੋ ਗੁਰੂ ਸਵਾਰਿਓ, ਸੰਗਤਾਂ ਦੀ ਭੇਟ ਕੀਤੀ ਹੋਈ ਬਹੁਤ ਸਾਰੀ ਮਾਇਆ ਨੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇਸ ਪਿੰਡ ਦੇ ਮੋਹਰੀ ਸਿੱਖਾਂ ਦੇ ਨਾਲ ਵਿਚਾਰ ਕੀਤਾ ਹੈ ਕਿ ਇਸ ਪਿੰਡ ਨੂੰ ਪਾਣੀ ਦੀ ਇੱਕ ਖੂਹ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਜਿਹੜੀ ਸੰਗਤ ਨੇ ਮਾਇਆ ਭੇਟ ਕੀਤੀ ਸੀ ਗੁਰੂ ਸਾਹਿਬ ਜੀ ਨੂੰ, ਆਪ ਜੀ ਨੇ ਮੋਹਰੀ ਸਿੱਖਾਂ ਦੀ ਸਲਾਹ ਮਸ਼ਵਰੇ ਦੇ ਨਾਲ ਇਸ ਪਿੰਡ ਦੇ ਵਿੱਚ ਇੱਕ ਛੋਟਾ ਖੂਹ ਲਵਾਇਆ ਹੈ, ਜਿਸ ਨੂੰ ਬਾਉਲੀ ਸਾਹਿਬ ਕਿਹਾ ਜਾਂਦਾ ਹੈ।
ਜਦੋਂ ਬਾਉਲੀ ਸਾਹਿਬ ਖੂਹ ਬਣ ਕੇ ਤਿਆਰ ਹੋ ਗਿਆ, ਫਿਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇਸ ਸਥਾਨ ਦੇ ਉੱਤੇ ਇੱਕ ਬਾਗ ਲਵਾਇਆ ਹੈ, ਜਿਹਨੂੰ ਹੁਣ Guru ka bagh ਕਿਹਾ ਜਾਂਦਾ ਹੈ। ਇਸ ਪਿੰਡ ਦੇ ਵਿੱਚ ਸਰੋਵਰ ਬਣਿਆ ਹੋਇਆ ਤੇ ਸਰੋਵਰ ਦੇ ਕੰਢੇ ਉੱਤੇ ਦੋ ਗੁਰਦੁਆਰਾ ਸਾਹਿਬ ਹਨ, ਇੱਕ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਆਗਮਨ ਦੀ ਯਾਦ ਦੇ ਵਿੱਚ ਤੇ ਦੂਸਰਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ। ਸੋ ਗੁਰੂ ਸਵਾਰਿਓ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਆਇਆ ਸੀ ਤਾਂ ਇਹਨਾਂ ਗੁਰਦੁਆਰਿਆਂ ਦੇ ਨਾਂ ਦੇ ਉੱਤੇ ਉਸਨੇ ਬਹੁਤ ਸਾਰੀਆਂ ਜਗੀਰਾਂ ਲਗਵਾਈਆਂ ਸਨ। ਇੱਥੋਂ ਦਾ ਪ੍ਰਬੰਧ ਮਹੰਤ ਸੁੰਦਰਦਾਸ ਦੇ ਕੋਲ ਸੀ, ਜਿਹੜਾ ਕਿ ਗੁਰਮਤਿ ਮਰਿਆਦਾ ਤੋਂ ਉਲਟ ਕਰਮ ਕਰਦਾ ਸੀ। ਉਸ ਦੀਆਂ ਬਹੁਤ ਸਾਰੀਆਂ ਸਿੱਖਿਆਵਾਂ ਐਸੀਆਂ ਸਨ ਜਿਹੜੀਆਂ ਸਿੱਖ ਧਰਮ ਤੋਂ ਉਲਟ ਸਨ, ਖਾਸ ਕਰ ਬ੍ਰਾਹਮਣਵਾਦੀ। ਤੇ ਦੂਸਰੇ ਪਾਸੇ ਜਿਹੜਾ ਉਸ ਸਮੇਂ ਅੰਗਰੇਜ਼ਾਂ ਨੇ ਈਸਾਈਅਤ ਦਾ ਪ੍ਰਚਾਰ ਕੀਤਾ ਹੋਇਆ ਸੀ, ਉਹਦਾ ਪ੍ਰਭਾਵ ਉਸ ਸਮੇਂ ਵੱਧ ਪੈ ਰਿਹਾ ਸੀ, ਕਿਉਂਕਿ ਜਿਹੜੀਆਂ ਗੱਲਾਂ sikhi ਦੇ ਨਾਲ ਮੇਲ ਨਹੀਂ ਸਨ ਖਾਂਦੀਆਂ, ਉਹ ਗੱਲਾਂ ਗੁਰਮਤਿ ਮਰਿਆਦਾ ਤੋਂ ਉਲਟ ਸਿੱਖਾਂ ਦੇ ਵਿੱਚ ਇਹ ਮਹੰਤ ਸੁੰਦਰਦਾਸ ਪ੍ਰਚਾਰ ਕਰਦਾ ਸੀ, ਜਿਹੜੀਆਂ ਆਮ ਸੰਗਤਾਂ ਦੇ ਬਿਲਕੁਲ ਵੀ ਮਨ ਦੇ ਵਿੱਚ ਨਹੀਂ ਸਨ ਬੈਠਦੀਆਂ। ਹੋਰ ਵੀ ਕਈ ਤਰ੍ਹਾਂ ਦੇ ਕੁਕਰਮ ਸੀ ਇਸ ਦੇ। ਜਿੰਨੀ ਜ਼ਮੀਨ ਮਹਾਰਾਜਾ ਰਣਜੀਤ ਸਿੰਘ ਨੇ ਨਾਮ ਤੇ ਲਗਾਈ ਹੈ, ਉਹ ਸਾਰੀ ਜ਼ਮੀਨ ਇਸ ਮਹੰਤ ਨੇ ਆਪਣੇ ਨਾਂ ਤੇ ਲਗਾ ਲਈ। ਸੋ ਜਦੋਂ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਦੇ ਵਿੱਚ ਹੋਂਦ ਦੇ ਵਿੱਚ ਆਈ, ਤਾਂ ਉਸ ਤੋਂ ਬਾਅਦ ਵੀ ਜਿਹੜੇ ਗੁਰਦੁਆਰੇ ਅਜੇ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾ ਕਾਰਜ ਅਧੀਨ ਆਉਣ ਤੋਂ ਰਹਿ ਗਏ ਸਨ, ਉਹਨਾਂ ਵਿੱਚੋਂ ਇੱਕ ਇਹ Guru ਕੇ ਬਾਗ ਦਾ ਵੀ ਗੁਰਦੁਆਰਾ ਸਾਹਿਬ ਹੈ। ਫਿਰ ਇੱਥੋਂ ਦੀ ਸੰਗਤ ਨੇ ਮਹੰਤ ਸੁੰਦਰਦਾਸ ਦੇ ਕੁਕਰਮਾਂ ਦੇ ਵਿਰੁੱਧ ਆਵਾਜ਼ ਚੁੱਕੀ, ਕਿਉਂਕਿ ਇਸ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਗੁਰੂ ਸਾਹਿਬ ਜੀ ਨੇ ਬਾਗ ਲਵਾਇਆ ਹੋਇਆ ਸੀ, ਉਹਦੇ ਵਿੱਚੋਂ ਪੰਜ ਸਿੱਖ 8 ਅਕਤੂਬਰ 1922 ਨੂੰ ਲੱਕੜਾਂ ਲੈਣ ਆਏ ਨੇ, 8 ਅਕਤੂਬਰ 1922 ਨੂੰ। ਤਾਂ ਮਹੰਤ ਨੇ, ਜੋ ਕਿ ਅੰਗਰੇਜ਼ਾਂ ਦਾ ਪਿੱਠੂ ਸੀ, ਅੰਗਰੇਜ਼ਾਂ ਨਾਲ ਪੂਰੀ ਤਰ੍ਹਾਂ ਰਲ ਕੇ ਚੱਲਦਾ ਸੀ, ਉਸ ਨੇ ਉਹ ਪੰਜੇ ਸਿੱਖ ਗ੍ਰਿਫਤਾਰ ਕਰਵਾ ਦਿੱਤੇ, ਜਿਨ੍ਹਾਂ ਦੇ ਉੱਤੇ ਮੁਕੱਦਮਾ ਚੱਲਿਆ ਤੇ ਉਹਨਾਂ ਨੂੰ 5-5 ਹਜ਼ਾਰ ਰੁਪਈਆ ਉਸ ਸਮੇਂ ਜੁਰਮਾਨਾ ਅੰਗਰੇਜ਼ਾਂ ਨੇ ਕੀਤਾ, 6-6 ਮਹੀਨੇ ਦੀ ਕੈਦ ਕੀਤੀ। ਸੋ ਸਿੱਖਾਂ ਅੰਦਰ ਇਸ ਗੱਲ ਨੂੰ ਲੈ ਕੇ ਬਹੁਤ ਵੱਡਾ ਰੋਸ ਫੈਲ ਗਿਆ। ਉਸ ਤੋਂ ਬਾਅਦ ਫਿਰ ਇੱਕ ਮੋਰਚਾ ਲਗਾਇਆ ਗਿਆ ਹੈ ਇਸ ਗੁਰਦੁਆਰਾ ਸਾਹਿਬ ਨੂੰ ਵੀ ਮਹੰਤਾਂ ਤੋਂ ਆਜ਼ਾਦ ਕਰਵਾਉਣ ਵਾਸਤੇ। ਉਹ ਮੋਰਚਾ ਲੱਗਾ ਹੈ 22 ਅਗਸਤ 1922 ਨੂੰ। ਕੁਝ ਇਤਿਹਾਸਕਾਰਾਂ ਨੇ 12 ਅਗਸਤ 1922 ਨੂੰ ਲਿਖਿਆ ਹੈ। ਅਕਾਲ ਤਖਤ ਸਾਹਿਬ ਜੀ ਦੀ ਸਰਪ੍ਰਸਤੀ ਹੇਠ ਇਹ ਮੋਰਚਾ ਲਗਾਇਆ ਗਿਆ ਹੈ Guru ka bagh ਦਾ। ਰੋਜ਼ ਅਰਦਾਸ ਹੁੰਦੀ, ਉੱਥੋਂ ਸਿੱਖਾਂ ਦੇ ਜਥੇ ਗੁਰਦੁਆਰਾ Guru ka bagh ਵੱਲ ਨੂੰ ਮਾਰਚ ਕਰਦੇ ਉੱਥੇ ਪਹੁੰਚਦੇ, ਪਰ ਉੱਥੇ ਜਿਹੜੀਆਂ ਅੰਗਰੇਜ਼ ਦੀ ਪੁਲਿਸ ਸੀ ਉਹ ਬੁਰੀ ਤਰ੍ਹਾਂ ਇਹਨਾਂ ਨੂੰ ਛੱਲੀਆਂ ਵਾਂਗ ਕੁੱਟਦੀ ਡਾਂਗਾਂ ਦੇ ਨਾਲ। ਕਈਆਂ ਦੀਆਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ, ਕਈਆਂ ਦੀਆਂ ਬਾਹਾਂ ਟੁੱਟ ਜਾਂਦੀਆਂ, ਸਰੀਰ ਦੇ ਕਈ ਹੱਡੀਆਂ ਟੁੱਟ ਜਾਂਦੀਆਂ ਤੇ ਉਹਨਾਂ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਜਾਂਦਾ। ਪਰ ਫੇਰ ਵੀ ਗੁਰੂ ਕੇ ਸਿੱਖ ਡੋਲੇ ਨਹੀਂ, ਉਹਨਾਂ ਨੇ ਆਪਣਾ ਮੋਰਚਾ ਜਾਰੀ ਰੱਖਿਆ। ਇਸ ਸੰਬੰਧੀ ਇੱਕ ਬੜੀ ਮਸ਼ਹੂਰ ਉਦੋਂ ਦੀ ਕਿਤਾਬ ਆਉਂਦੀ ਹੈ, ਕਿਉਂਕਿ ਇੱਥੋਂ ਦਾ ਜਿਹੜਾ ਅੰਗਰੇਜ਼ ਪੁਲਿਸ ਅਫਸਰ ਸੀ ਉਹਦਾ ਨਾਂ ਇਤਿਹਾਸ ਵਿੱਚ ਬੀਟੀ ਕਰਕੇ ਆਉਂਦਾ ਹੈ, ਬੀਟੀ ਦੀਆਂ ਡਾਂਗਾਂ। ਇਹ ਬੜੀ ਮਸ਼ਹੂਰ ਪੜ੍ਹਨ ਵਾਲੀ ਕਿਤਾਬ ਹੈ। ਸੋ ਗੁਰੂ ਸਵਾਰਿਓ, ਕਈ ਦਿਨ ਸਿੱਖ ਜਿਹੜੇ ਸੀ, ਕਈ ਮਹੀਨੇ ਉਹ ਉੱਥੋਂ ਦੀ ਪੁਲਿਸ ਦਾ ਤਸ਼ੱਦਦ ਸਹਿੰਦੇ ਰਹੇ, ਪਰ ਉਹਨਾਂ ਦੇ ਮਨ ਦੇ ਵਿੱਚ ਰਤਾ ਭਰ ਵੀ ਕੋਈ ਡਰ ਜਾਂ ਆਪਣੇ ਇਸ ਮੋਰਚੇ ਪ੍ਰਤੀ ਕਮਜ਼ੋਰੀ ਨਹੀਂ ਆਈ। ਸੈਂਕੜੇ ਦੀ ਗਿਣਤੀ ਦੇ ਵਿੱਚ ਸਿੱਖ ਉਸ ਸਮੇਂ ਇਸ ਮੋਰਚੇ ਨੂੰ ਸਫਲ ਬਣਾਉਣ ਵਾਸਤੇ ਉਹਨਾਂ ਨੇ ਗ੍ਰਿਫਤਾਰੀਆਂ ਦਿੱਤੀਆਂ। ਸੋ ਗੁਰੂ ਸਵਾਰਿਓ, ਬੇਹੱਦ ਤਸ਼ੱਦਦ ਸਹਿੰਦਿਆਂ ਹੋਇਆਂ ਵੀ ਗੁਰੂ ਕੇ ਸਿੰਘਾਂ ਨੇ ਇਹ ਮੋਰਚਾ ਉਸ ਸਮੇਂ ਜਿੱਤਿਆ ਹੈ, ਜਿਸ ਨੂੰ Guru ka bagh ਦਾ ਮੋਰਚਾ ਕਿਹਾ ਗਿਆ ਹੈ। ਮਹੰਤ ਨੂੰ ਅਖੀਰ ਇਹ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਮ ਕਰਕੇ ਦੇਣੀ ਪਈ ਤੇ ਉੱਥੋਂ ਇਹ ਕਬਜ਼ਾ ਛੱਡਣਾ ਪਿਆ। ਜੋ ਉਸ ਸਮੇਂ ਦਾ ਸਰਕਾਰੀ ਰਿਕਾਰਡ ਮਿਲਦਾ ਹੈ, ਉਸ ਦੇ ਮੁਤਾਬਕ ਜਦੋਂ ਇਹ ਮੋਰਚਾ ਫਤਿਹ ਹੋਇਆ, 5600 ਦੇ ਕਰੀਬ ਸਿੱਖ ਉਸ ਸਮੇਂ ਜੇਲ੍ਹ ਦੇ ਵਿੱਚ ਬੰਦ ਸਨ ਇਸ ਮੋਰਚੇ ਵਿੱਚ ਜਿਨ੍ਹਾਂ ਨੇ ਹਿੱਸਾ ਲਿਆ ਸੀ। ਤੋ ਇਸ ਤੋਂ ਇਲਾਵਾ 839 ਸਿੰਘ ਬੁਰੀ ਤਰ੍ਹਾਂ ਇਸ ਮੋਰਚੇ ਦੇ ਵਿੱਚ ਫੱਟੜ ਹੋਏ। ਇੰਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇਸ ਪਾਵਨ ਪਵਿੱਤਰ ਧਰਤੀ ਨੂੰ ਭਾਗ ਲਾਏ ਨੇ। ਇੱਥੇ ਗੁਰਦੁਆਰਾ Guru ka bagh ਗੁਰੂ ਸਾਹਿਬ ਜੀ ਘੁੱਕੇ ਵਾਲੀ ਤੋਂ ਹੁੰਦਿਆਂ ਹੋਇਆਂ ਫਿਰ ਅਗਾਂਹ ਕਿਸ ਪਾਸੇ ਵੱਲ ਨੂੰ ਚਾਲੇ ਪਾਏ ਨੇ। ਖਾਸ ਕਰ ਇਤਿਹਾਸਕਾਰਾਂ ਨੇ ਲਿਖਿਆ ਕਿ ਗੁਰੂ ਸਾਹਿਬ ਜੀ ਨੇ ਆਪਣੇ ਕੁਝ ਜੱਦੀ ਪਿੰਡਾਂ ਵੱਲ ਵੀ ਚਾਲੇ ਪਾਏ ਨੇ। ਸੋ ਇਸ ਤੋਂ ਬਾਅਦ ਗੁਰੂ ਸਾਹਿਬ ਜੀ ਕਿੱਥੇ ਪਹੁੰਚੇ, ਉਹਨਾਂ ਨੇ ਉੱਥੇ ਪਹੁੰਚ ਕੇ ਕੀ ਕੌਤਕ ਰਚਾਏ, ਕਿਸ ਤਰ੍ਹਾਂ ਸੰਗਤਾਂ ਨੂੰ ਤਾਰਿਆ, ਉਹ Sikh Chapter ਦੇ ਅਗਲੇ ਅਧਿਆਏ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗਾ ਜੀ। ਫਿਰ ਅਖੀਰ ਤੇ ਬੇਨਤੀ, ਇਸ ਚੈਨਲ ਨੂੰ ਆਪ ਵੀ ਸਬਸਕ੍ਰਾਈਬ ਕਰੋ ਤੇ ਹੋਰਨਾਂ ਤੱਕ ਵੀ ਪਹੁੰਚਾਓ, ਤਾਂ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਤੋਂ ਸੇਧ ਲੈ ਕੇ ਅਸੀਂ ਆਪਣਾ ਜੀਵਨ ਸਫਲਾ ਕਰ ਸਕੀਏ ਜੀ। ਅਗਲੇ ਅਧਿਆਇ ਦੇ ਨਾਲ ਜਲਦੀ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।